ਗੁਰਮਤਿ ਅਨੁਸਾਰ miri piri ਕੀ ਹੈ? Miri piri ਦਾ ਸਿਧਾਂਤਕ ਤੇ ਇਤਿਹਾਸਕ ਪੱਖ ਕੀ ਹੈ? ਆਪਾਂ ਇਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Miri piri ਸ਼ਬਦ ਸਿੱਖ ਪੰਥ ਦੇ ਅੰਦਰ ਵਿਸ਼ੇਸ਼ ਥਾਂ ਰੱਖਦਾ ਹੈ। Miri piri ਸ਼ਬਦ ਜਿਹੜਾ ਉਹ ਅਰਬੀ ਦੇ ਵਿੱਚੋਂ ਆਇਆ ਹੈ। ਮੀਰੀ ਸ਼ਬਦ ਅਮੀਰ ਤੋਂ ਲਿਆ ਗਿਆ ਹੈ ਤੇ ਪੀਰੀ ਸ਼ਬਦ ਪੀਰ ਤੋਂ ਲਿਆ ਗਿਆ ਹੈ। ਅਮੀਰ ਦਾ ਭਾਵ ਹੁੰਦਾ ਹੈ ਜਿਹਦੇ ਕੋਲ ਤਾਕਤ ਹੋਵੇ, ਜਿਹਦੇ ਕੋਲ ਧਨ ਦੌਲਤ ਹੋਵੇ, ਜਿਹਦੇ ਕੋਲ ਸੱਤਾ ਹੋਵੇ। ਤਾਕਤਵਰ ਮਨੁੱਖ ਵਾਸਤੇ ਆਪਾਂ ਮੀਰ ਸ਼ਬਦ ਵਰਤਦੇ ਹਾਂ ਤੇ ਅਮੀਰ ਤੋਂ ਮੀਰ ਸ਼ਬਦ ਬਣਿਆ ਹੈ। ਮੀਰ ਸ਼ਬਦ ਬਾਦਸ਼ਾਹ ਵਾਸਤੇ ਵੀ ਵਰਤਿਆ ਜਾਂਦਾ ਹੈ। ਮੀਰ ਸ਼ਬਦ ਤਾਕਤਵਰ ਮਨੁੱਖ ਵਾਸਤੇ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਦੇ ਨਾਲ ਪੀਰੀ ਸ਼ਬਦ ਪੀਰ ਤੋਂ ਲਿਆ ਗਿਆ ਹੈ ਤੇ ਪੀਰ ਦਾ ਭਾਵ ਹੁੰਦਾ ਹੈ ਧਾਰਮਿਕ ਮਨੁੱਖ, ਧਾਰਮਿਕ ਗੁਰੂ ਜਾਂ ਬਜ਼ੁਰਗ। ਗੁਰਬਾਣੀ ਦੇ ਅੰਦਰ ਇਹ ਦੋਵੇਂ ਸ਼ਬਦ ਇਕੱਠੇ ਵਰਤੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਵਨ ਬਚਨ ਕਿਹਾ ਹੈ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਤਾਇਆ। ਇੱਥੇ ਮੀਰ ਤੇ ਪੀਰ ਦਾ ਭਾਵ ਇਹ ਹੈ ਕਿ ਜਦੋਂ ਪਤਾ ਲੱਗਾ ਕਿ ਬਾਦਸ਼ਾਹ ਬਾਬਰ ਹਮਲਾ ਕਰਨ ਵਾਸਤੇ ਆ ਰਿਹਾ ਹੈ ਤੇ ਭਾਰਤੀ ਲੋਕਾਂ ਨੇ ਉੱਚ ਕੋਟੀ ਦੇ ਪੀਰ ਜਿਹੜੇ ਸਨ ਉਹਨਾਂ ਨੂੰ ਮਨਾਇਆ, ਉਹਨਾਂ ਨੂੰ ਅਰਾਧਿਆ। ਮੀਰ ਸ਼ਬਦ ਇੱਥੇ ਬਾਦਸ਼ਾਹ ਦੇ ਵਾਸਤੇ ਵਰਤਿਆ ਗਿਆ ਹੈ, ਭਾਵ ਬਾਬਰ ਬਾਬਰ ਦੇ ਵਾਸਤੇ ਵਰਤਿਆ ਗਿਆ ਹੈ। ਪੀਰ ਸ਼ਬਦ ਜਿਹੜੇ ਸਨ ਉਹ ਧਾਰਮਿਕ ਜਿਹੜੇ ਆਗੂ ਸਨ ਉਹਨਾਂ ਵਾਸਤੇ ਵਰਤਿਆ ਗਿਆ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਪੀਰ ਸ਼ਬਦ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਵੀ ਵਰਤਿਆ ਹੈ, ਜ਼ਾਹਰ ਪੀਰ ਜਗਤ ਗੁਰ ਬਾਬਾ। ਤਾਂ ਪੀਰ ਸ਼ਬਦ ਪੰਜ ਗੁਰੂ ਸਾਹਿਬਾਨ ਵਾਸਤੇ ਵੀ ਵਰਤਿਆ ਗਿਆ ਹੈ, ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ। ਤਾਂ ਇਹ ਜਿਹੜਾ ਮੀਰ ਤੇ ਪੀਰ ਸ਼ਬਦ ਹੈ, ਇਹਦਾ ਭਾਵ ਹੈ ਕਿ ਪੀਰ ਦਾ ਭਾਵ ਧਾਰਮਿਕ ਬੰਦਾ ਤੇ ਮੀਰ ਦਾ ਭਾਵ ਹੈ ਤਾਕਤਵਰ ਮਨੁੱਖ। Miri piri ਦਾ ਜਨਮ ਸਿੱਖੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵੇਲੇ ਤੋਂ ਹੀ ਹੋ ਚੁੱਕਾ ਸੀ। ਭਾਵੇਂ ਕਿ ਇਹ miri piri ਦੁਨੀਆ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪਹਿਲਾਂ ਵੀ ਸੀ, ਕਿਉਂਕਿ ਜਿਹੜੇ ਇਸਲਾਮ ਵਾਲੇ ਲੋਕ ਸਨ ਉਹਨਾਂ ਦੇ ਕੋਲ ਤਾਕਤ ਸੀ। ਤਾਕਤ ਹੋਣ ਕਰਕੇ ਉਹਨਾਂ ਨੇ ਲੋਕਾਂ ਨੂੰ ਲੁੱਟਿਆ, ਲੋਕਾਂ ਨੂੰ ਮਾਰਿਆ, ਬੱਚੀਆਂ ਨੂੰ ਬੇਪਤ ਕੀਤਾ ਔਰ ਬਹੁਤ ਸਾਰੀਆਂ ਬੱਚੀਆਂ ਨੂੰ ਕੈਦ ਕਰਕੇ ਟਕੇ ਟਕੇ ਦੇ ਉੱਪਰ ਵੇਚਿਆ ਸੀ। ਉਹਨਾਂ ਦੇ ਕੋਲ ਤਾਕਤ ਤਾਂ ਸੀ, ਲੇਕਿਨ ਧਰਮ ਨਾ ਹੋਣ ਕਰਕੇ ਉਹਨਾਂ ਦੀ ਤਾਕਤ ਜ਼ਾਲਮ ਬਣ ਚੁੱਕੀ ਸੀ। ਦੂਸਰੇ ਪਾਸੇ ਭਾਰਤ ਦੇ ਖਿੱਤੇ ਦੇ ਵਿੱਚ ਇੱਥੇ ਜੈਨ ਮਤ, ਬੁੱਧ ਮਤ, ਤਾਂ ਇਸੇ ਤਰ੍ਹਾਂ ਦੇ ਨਾਲ ਸਨਾਤਨ ਮਤ, ਇਹ ਸਾਰਿਆਂ ਨੇ ਲਗਭਗ ਇੱਕੋ ਜਿਹੀ ਵਿਚਾਰ ਦਿੱਤੇ। ਇਹਨਾਂ ਨੇ ਕਿਹਾ ਕਿ ਸਾਡਾ ਕੰਮ ਧਰਮ ਕਮਾਉਣਾ ਹੈ, ਮਾਲਾ ਫੜ ਕੇ ਜੰਗਲਾਂ ਦੇ ਵਿੱਚ ਜਾਣਾ ਹੈ, ਭਗਤੀ ਕਰਨੀ ਹੈ। ਜੋਗੀਆਂ ਨੇ ਕਿਹਾ ਕਿ ਜੋਗ ਸਾਧਨਾ ਕਰਨੀ ਹੈ, ਅਸੀਂ ਕਿਸੇ ਨਾਲ ਕੋਈ ਲੜਨਾ ਨਹੀਂ ਹੈ।
ਬੁੱਧ ਤੋਂ ਪ੍ਰਭਾਵਿਤ ਹੋ ਕੇ ਸਮਰਾਟ ਅਸ਼ੋਕ ਵਰਗਿਆਂ ਨੇ ਆਪਣੀਆਂ ਤਲਵਾਰਾਂ ਗੰਗਾ ਦੇ ਵਿੱਚ ਸੁੱਟ ਕੇ ਤੇ ਉਹ ਵੀ ਭਗਤੀ ਕਰਨ ਵਾਸਤੇ ਚਲੇ ਗਏ। ਲੇਕਿਨ ਇਹ ਜਿਹੜੇ ਲੋਕ ਸਨ, ਜਿਹੜੇ ਕਹਿੰਦੇ ਸੀ ਕਿ ਅਸੀਂ ਕੇਵਲ ਧਰਮੀ ਹਾਂ, ਇਹਨਾਂ ਦੇ ਕੋਲ ਤਾਕਤ ਨਾ ਹੋਣ ਕਰਕੇ ਇਹ ਬੁੱਝਦਿਲ ਤੇ ਕਾਇਰ ਬਣ ਚੁੱਕੇ ਸੀ। ਜਦੋਂ ਜ਼ਰਵਾਣੇ, ਜਦੋਂ ਹਾਕਮ ਬੱਚੀਆਂ ਨੂੰ ਚੁੱਕ ਕੇ ਲੈ ਗਏ, ਤਾਂ ਉਦੋਂ ਜਦੋਂ ਪੰਡਤ ਨੂੰ ਪੁੱਛਿਆ ਗਿਆ ਵੀ ਦੱਸੋ ਹੁਣ ਕੀ ਕਰੀਏ, ਤਾਂ ਬ੍ਰਾਹਮਣ ਜੀ ਕਹਿੰਦੇ ਨੇ ਜਿਨਕੇ ਬਾਗੋਂ ਮੇਂ ਜੇ ਲਿਖਾ ਹੁਆ ਹੈ। ਤੁਲਸੀਦਾਸ ਨੇ ਇੱਥੋਂ ਤੱਕ ਕਹਿ ਦਿੱਤਾ, ਕੋ ਨਿਰਪ ਹੋ ਹਮੇ ਕਿਆ ਹਾਨੀ। ਕਹਿੰਦਾ ਮੇਰੇ ਵੱਲੋਂ ਕੋਈ ਰਾਜਾ ਬਣ ਜੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਭਾਵ ਇਹ ਬੁੱਝਦਿਲ ਤੇ ਕਾਇਰ ਬਣ ਚੁੱਕੇ ਸਨ। ਇਸਲਾਮ ਵਾਲੇ ਤਾਕਤ ਹੋਣ ਕਰਕੇ ਜ਼ਾਲਮ ਬਣ ਚੁੱਕੇ ਸਨ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਨੇ ਬਿਲਕੁਲ ਵੱਖਰਾ ਕਾਰਜ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੀਰੀ ਤੇ ਪੀਰੀ ਨੂੰ ਇਕੱਠਿਆਂ ਕੀਤਾ, ਧਰਮ ਤੇ ਰਾਜ ਨੂੰ ਇਕੱਠਿਆਂ ਕੀਤਾ, ਸੰਤ ਤੇ ਸਿਪਾਹੀ ਬਣਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇੱਕ ਹੱਥ ਵਿੱਚ ਗੁਰਬਾਣੀ ਦੀ ਪੋਥੀ ਹੋਇਆ ਕਰਦੀ ਸੀ ਤੇ ਦੂਸਰੇ ਹੱਥ ਵਿੱਚ ਡਾਂਗ ਹੋਇਆ ਕਰਦੀ ਸੀ, ਜਿਸ ਦਾ ਜ਼ਿਕਰ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਕੀਤਾ ਹੈ ਕਿ ਆਸਾ ਹੱਥ ਕਿਤਾਬ ਕਛ ਕੂੰਜਾਂ ਬਾਂਗ ਮੁਸੱਲਾ ਧਾਰੀ, ਕਿ ਗੁਰੂ ਨਾਨਕ ਸਾਹਿਬ ਦੇ ਇੱਕ ਹੱਥ ਵਿੱਚ ਗੁਰਬਾਣੀ ਦੀ ਪੋਥੀ ਹੈ, ਦੂਜੇ ਹੱਥ ਵਿੱਚ ਡਾਂਗ ਹੈ। ਜਿਹੜੀ ਗੁਰਬਾਣੀ ਦੀ ਪੋਥੀ ਹੈ ਉਹ ਧਰਮ ਦਾ ਪ੍ਰਤੀਕ ਹੈ ਤੇ ਡਾਂਗ ਜਿਹੜੀ ਹੈ ਉਹ ਰਾਜ ਸੱਤਾ ਦਾ ਪ੍ਰਤੀਕ ਹੈ। ਗੁਰਬਾਣੀ ਦੀ ਪੋਥੀ ਪੀਰੀ ਦਾ ਪ੍ਰਤੀਕ ਹੈ ਤੇ ਡਾਂਗ ਮੀਰੀ ਦਾ ਪ੍ਰਤੀਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਧਰਮੀ ਲੋਕਾਂ ਨੂੰ ਉਪਦੇਸ਼ ਦਿੰਦੇ ਹੈ, ਉਦੋਂ ਗੁਰੂ ਨਾਨਕ ਸਾਹਿਬ ਪੀਰੀ ਦੀ ਭੂਮਿਕਾ ਨਿਭਾ ਰਹੇ ਹੁੰਦੇ ਹੈ। ਤੇ ਜਦੋਂ ਗੁਰੂ ਨਾਨਕ ਸਾਹਿਬ ਬਾਬਰ ਵਰਗਿਆਂ ਨੂੰ ਕਹਿੰਦੇ ਹੈ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਉਦੋਂ ਗੁਰੂ ਨਾਨਕ ਸਾਹਿਬ ਮੀਰੀ ਦੀ ਭੂਮਿਕਾ ਨਿਭਾ ਰਹੇ ਹੁੰਦੇ ਹੈ। ਗੁਰੂ ਨਾਨਕ ਸਾਹਿਬ ਜੀ ਨੇ ਇਦਾਂ ਕਰਕੇ miri piri ਨੂੰ ਇਕੱਠਿਆਂ ਕੀਤਾ। ਤਾਂ ਹੀ ਭੱਟ ਸਾਹਿਬਾਨ ਨੇ ਗੁਰੂ ਨਾਨਕ ਸਾਹਿਬ ਦੀ ਸਿਫਤੋ ਸਲਾਹ ਕਰਦਿਆਂ ਇਹ ਬਚਨ ਕਹੇ ਸੀ ਕਿ ਕਬ ਕਲ ਸੋ ਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ, ਕਿ ਗੁਰੂ ਨਾਨਕ ਸਾਹਿਬ ਜੀ ਤੁਸੀਂ ਰਾਜ ਵੀ ਮਾਣਿਆ, ਤੁਸੀਂ ਜੋਗ ਵੀ ਮਾਣਿਆ। ਗੁਰੂ ਨਾਨਕ ਸਾਹਿਬ ਜੀ ਨੂੰ ਰਾਜ ਜੋਗ ਦੇ ਨਾਲ ਜਿਹੜਾ ਉਹ ਸੰਬੋਧਨ ਕੀਤਾ ਗਿਆ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੱਥ ਵਿੱਚ ਵੀ ਸ਼ਸਤਰ ਹੋਇਆ ਕਰਦਾ ਸੀ। ਜਦੋਂ ਨੂਰ ਜਹਾਨ ਦੇ ਕੋਲ ਗੁਰੂ ਨਾਨਕ ਸਾਹਿਬ ਗਏ, ਉਦੋਂ ਮਹਾਰਾਜ ਨੇ ਬਰਛਾ ਮਾਰ ਕੇ ਜਿਹੜਾ ਪਾਣੀ ਕੱਢਿਆ ਸੀ, ਇਹਦਾ ਭਾਵ ਬਰਛਾ ਮਾਰਿਆ, ਬਰਛਾ ਕੀ ਹੈ? ਉਹ ਸ਼ਸਤਰ ਹੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਂ ਡਾਂਗ ਮਾਰ ਸਾਹਿਬ ਹੈ। ਡਾਂਗ ਕੀ ਹੈ? ਉਹ ਸ਼ਸਤਰ ਹੈ। ਇਹਦਾ ਭਾਵ ਗੁਰੂ ਨਾਨਕ ਸਾਹਿਬ ਜੀ ਤੋਂ ਹੀ miri piri ਦੀ ਜਿਹੜੀ ਰਮਤਾ ਹੋ ਚੁੱਕੀ ਸੀ। ਫਿਰ ਦੂਸਰੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਜਦੋਂ ਉਹਨਾਂ ਦੇ ਕੋਲ ਹਮਾਯੂੰ ਬਾਦਸ਼ਾਹ ਆਉਂਦਾ ਹੈ, ਤਲਵਾਰ ਕੱਢ ਲੈਂਦਾ ਹੈ ਤੇ ਮਹਾਰਾਜ ਨੇ ਬੜੀ ਬੇਬਾਕੀ ਦੇ ਨਾਲ ਉਹਨੂੰ ਕਿਹਾ ਸੀ ਕਿ ਜਿੱਥੇ ਤਲਵਾਰ ਚਲਾਉਣ ਦਾ ਸਮਾਂ ਸੀ ਉੱਥੇ ਚੱਲੀ ਨਹੀਂ, ਇਹ ਆਣ ਕੇ ਫਕੀਰਾਂ ਤੇ ਚਲਾਉਣਾ। ਤਾਂ ਇਹ ਕੀ ਹੈ? ਇਹ ਵੀ ਤੇ ਮੀਰੀ ਦੀ ਗੱਲ ਹੈ, ਇਹ ਵੀ ਤੇ ਰਾਜਯੋਗ ਦੀ ਗੱਲ ਹੈ। ਇਸੇ ਤਰ੍ਹਾਂ ਦੇ ਨਾਲ ਗੁਰੂ ਰਾਮਦਾਸ ਸਾਹਿਬ ਜੀ ਦੇ ਪਰਥਾਏ ਵੀ ਭੱਟਾਂ ਨੇ ਇਦਾਂ ਹੀ ਲਿਖਿਆ ਹੈ ਕਿ ਰਾਜ ਜੋਗ ਤਖਤ ਦੀਅਨ ਗੁਰ ਰਾਮਦਾਸ, ਕਿ ਤੁਸੀਂ ਰਾਜ ਤੇ ਜੋਗ ਵਾਲਾ ਤਖਤ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਨੂੰ ਦਿੱਤਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜਿਹੜੇ ਘੋੜਸਵਾਰੀ ਦੇ ਮਾਹਿਰ ਸਨ, ਜਿਹੜੇ ਸ਼ਸਤਰ ਵਿਦਿਆ ਵੀ ਜਾਣਦੇ ਸੀ। ਇਸੇ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਜਦੋਂ ਵਿਆਹੁਣ ਵਾਸਤੇ ਜਾਂਦੇ ਆ ਤੇ ਉੱਥੇ ਜਿਹੜਾ ਆਪਣੇ ਬਰਛੇ ਦੇ ਨਾਲ ਕਿੱਲੇ ਨੂੰ ਪੁੱਟਦੇ ਆ, ਉਹ ਇੱਕੋ ਦਿਨ 'ਚ ਤੇ ਪੁੱਟਿਆ ਨਹੀਂ ਗਿਆ। ਇਹਦਾ ਭਾਵ ਹੈ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਸ਼ਸਤਰ ਵਿਦਿਆ ਜਾਣਦੇ ਸੀ। ਤਾਂ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਆ ਉਹ miri piri ਨੂੰ ਉਜਾਗਰ ਕਰਦੇ ਆ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਸ਼ਹਾਦਤ ਦੇ ਵੇਲੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇੱਕ ਗੱਲ ਜ਼ਰੂਰ ਕਹੀ ਸੀ ਕਿ ਮੇਰੀ ਸਦਾ ਕੋ ਦਬਾਣਾ ਤੋ ਮੁਮਕਿਨ ਹੈ, ਮਗਰ ਬਦਲਤੇ ਵਕਤ ਕੀ ਰਫ਼ਤਾਰ ਕੌਣ ਰੋਕੇਗਾ। ਫਸੀਲੇ ਆਤਸ਼ੋ ਆਹਨ ਬਹੁਤ ਬੁਲੰਦ ਸਹੀ, ਮਗਰ ਹਯਾਤ ਕੀ ਲਲਕਾਰ ਕੌਣ ਰੋਕੇਗਾ। ਮੇਰੇ ਖਿਆਲੋਂ ਕੀ ਪਰਵਾਜ਼ ਕੋ ਰੋਕਣੇ ਵਾਲੋ, ਮੇਰੇ ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਗੁਰੂ ਅਰਜਨ ਸਾਹਿਬ ਮਹਾਰਾਜ ਪਹਿਲਾਂ ਹੀ ਆਉਣ ਵਾਲੇ ਸਮੇਂ ਨੂੰ ਜਾਣਦੇ ਸੀ, ਇਸੇ ਕਰਕੇ ਉਹਨਾਂ ਨੇ ਪਹਿਲਾਂ ਹੀ ਜਿਹੜਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸ਼ਸਤਰ ਵਿਦਿਆ ਮੁਹੱਈਆ ਕਰਵਾ ਦਿੱਤੀ ਸੀ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋ ਜਾਂਦੀ ਹੈ। ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਗੁਰਤਾ ਗੱਦੀ ਤੇ ਸੁਸ਼ੋਭਿਤ ਹੋਣ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ sri darbar sahib ਜੀ ਦੇ ਬਿਲਕੁਲ ਸਾਹਮਣੇ ਪਾਸੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਦੇ ਹੈ, ਜਿਹਨੂੰ ਉਸ ਵੇਲੇ ਅਕਾਲ ਬੁੰਗਾ ਕਿਹਾ ਜਾਂਦਾ ਸੀ। ਇੱਕ ਥੜਾ ਬਣਾਇਆ ਜਾਂਦਾ ਹੈ ਜਿਹੜਾ ਚੌਦਾਂ ਫੁੱਟ ਜਿਹੜਾ ਉਹ ਲੰਬਾ ਹੈ, ਸੱਤ ਫੁੱਟ ਉੱਚਾ ਹੈ ਤੇ ਅੱਠ ਫੁੱਟ ਚੌੜਾ ਹੈ। ਇਸ ਅਕਾਲ ਬੁੰਗੇ, ਇਸ ਤਖਤ ਦੇ ਬਾਰੇ ਸਾਡੇ ਇਤਿਹਾਸ ਦਾ ਬਚਨ ਹੈ, ਕਿਸੀ ਰਾਜ ਨੇ ਹਾਥ ਲਗਾਇਓ, ਬੂਢਾ ਔਰ ਗੁਰਦਾਸ ਬਣਾਇਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਭਾਈ ਗੁਰਦਾਸ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮਿਲ ਕੇ ਇਸ ਤਖਤ ਨੂੰ ਜਿਹੜਾ ਉਹ ਬਣਾਇਆ ਸੀ। ਜਦੋਂ ਤਖਤ ਬਣ ਜਾਂਦਾ ਹੈ, ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੂਰ ਦੂਰ ਤੱਕ ਸਿੱਖਾਂ ਨੂੰ ਹੁਕਮਨਾਮੇ ਭੇਜੇ ਕਿ ਸਾਰੇ ਜਿਹੜੇ ਸਿੱਖ ਹੈ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਓ। ਫਿਰ ਜਦੋਂ ਸਾਰੇ ਸਿੱਖ ਜਿਹੜੇ ਸਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਕੱਤਰ ਹੋਏ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਇਸ ਥੜਾ ਸਾਹਿਬ ਦੇ ਉੱਪਰ ਅਕਾਲ ਬੁੰਗਾ ਦੇ ਅਕਾਲ ਬੁੰਗੇ ਦੇ ਉੱਪਰ ਜਾ ਕੇ ਜਿਹੜਾ ਉਹ ਬੀਰ ਆਸਨ ਹੋ ਕੇ ਬਿਰਾਜਮਾਨ ਹੋ ਜਾਂਦੇ ਹੈ। ਬਾਬਾ ਬੁੱਢਾ ਸਾਹਿਬ ਜੀ ਆਉਂਦੇ ਹੈ, ਉਹਨਾਂ ਨੇ ਆਣ ਕੇ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਧਾਰਨ ਕਰਵਾਈਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਿੱਠ ਦੇ ਉੱਪਰ ਢਾਲ ਪਾਈ ਹੋਈ ਸੀ, ਮੋਢੇ ਦੇ ਉੱਪਰ ਤੀਰਾਂ ਵਾਲਾ ਭੱਥਾ ਪਹਿਨਿਆ ਸੀ, ਤਾਂ ਹੱਥ ਵਿੱਚ ਤੀਰ ਕਮਾਨ ਫੜਿਆ ਹੋਇਆ ਸੀ। ਦੋ ਤਲਵਾਰਾਂ ਜਿਹੜੀਆਂ ਨੇ ਸਤਿਗੁਰਾਂ ਨੇ ਧਾਰਨ ਕਰ ਲਈਆਂ। ਪਹਿਲਾਂ ਤੋਂ ਉੱਥੇ ਸੱਦੇ ਹੋਏ ਦੋ ਢਾਡੀ ਸਾਹਿਬਾਨ, ਬਾਬਾ ਨੱਥਾਮਲ, ਬਾਬਾ ਅਬਦੁੱਲਾ ਜੀ, ਉਹਨਾਂ ਨੇ ਢਾਡੀ ਵਾਰਾਂ ਜਿਹੜੀਆਂ ਸੀ ਉਹ ਗਾਇਨ ਕੀਤੀਆਂ।
ਪਹਿਲੀ ਵਾਰ ਉਹਨਾਂ ਗਾਇਨ ਕੀਤੀ, ਸੱਚਾ ਤਖਤ ਸਹਾਇਓ ਸ਼੍ਰੀ ਗੁਰ ਪਾਏ ਕੈ, ਸ਼ਬ ਬਰਨੀ ਨਹਿ ਜਾਏ, ਕਹੋ ਕਿਆ ਗਾਏ ਕੈ, ਰਵ ਸਸ ਭੈ ਮਲੀਨ, ਸ਼੍ਰੀ ਗੁਰ ਦਰਸ਼ ਦਿਖਾਏ ਕੈ, ਤਖਤ ਬਰਾਜੇ ਸਤਿਗੁਰੂ ਪ੍ਰਭੂ ਧਿਆਏ ਕੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਤੁਹਾਡਾ ਜ਼ਲਾਲ ਇੰਨਾ ਹੈ, ਤੁਹਾਡਾ ਜ਼ਲਾਲ ਝੱਲਿਆ ਨਹੀਂ ਜਾਂਦਾ, ਤੁਹਾਡੇ ਸਾਹਮਣੇ ਸੂਰਜ ਤੇ ਚੰਦਰਮਾ ਵੀ ਜਿਹੜੇ ਉਹ ਫਿੱਕੇ ਪੈਂਦੇ ਪਏ ਨੇ। ਫਿਰ ਉਹਨਾਂ ਦੂਸਰੀ ਵਾਰ ਜਿਹੜੀ ਸੀ ਉਹ ਗਾਇਨ ਕੀਤੀ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟ ਗੜ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਦ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਕਿ ਗੁਰੂ ਹਰਗੋਬਿੰਦ ਸਾਹਿਬ ਤੁਸੀਂ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਬੰਨੀਆਂ ਹੈ। ਬੰਨਣ ਦਾ ਭਾਵ ਕੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੁਸੀਂ ਮੀਰੀ ਤੇ ਪੀਰੀ ਨੂੰ ਇਕੱਠਿਆਂ ਬੰਨ੍ਹ ਦਿੱਤਾ ਹੈ। ਦੁਨੀਆ ਦੇ ਵਿੱਚ ਪਹਿਲਾਂ miri piri ਵੱਖੋ ਵੱਖਰੇ ਸੀ। ਜਿਹੜਾ ਤਾਕਤਵਰ ਬੰਦਾ ਸੀ ਉਹ ਕਹਿੰਦਾ ਸੀ ਮੇਰਾ ਧਰਮ ਨਾਲ ਕੋਈ ਸੰਬੰਧ ਨਹੀਂ, ਤੇ ਜਿਹੜਾ ਧਰਮੀ ਬੰਦਾ ਸੀ ਉਹ ਕਹਿੰਦਾ ਸੀ ਮੇਰਾ ਰਾਜ ਦੇ ਨਾਲ ਕੋਈ ਸੰਬੰਧ ਨਹੀਂ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇਹਨਾਂ ਦੋਵਾਂ ਨੂੰ ਇਕੱਠਿਆਂ ਬੰਨ੍ਹ ਦਿੱਤਾ, ਰਾਜ ਤੇ ਜੋਗ ਨੂੰ, ਮੀਰੀ ਤੇ ਪੀਰੀ ਨੂੰ, ਭਗਤੀ ਤੇ ਸ਼ਕਤੀ ਨੂੰ, ਸੰਤ ਤੇ ਸਿਪਾਹੀ ਨੂੰ। ਦੋ ਤਲਵਾਰਾਂ ਸਤਿਗੁਰਾਂ ਨੇ ਜਿਹੜੀਆਂ ਸੀ ਉਹਨਾਂ ਨੂੰ ਇਕੱਠਿਆਂ ਕੀਤਾ, miri piri ਦੇ ਸਤਿਗੁਰੂ ਧਾਰਨੀ ਹੋਏ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਹੜੇ ਆਏ ਹੋਏ ਸਿੱਖ ਸਨ, ਆਈਆਂ ਹੋਈਆਂ ਸੰਗਤਾਂ ਸੀ, ਉਹਨਾਂ ਦੇ ਸਾਹਮਣੇ ਮਹਾਰਾਜ ਜੀ ਨੇ ਇੱਕ ਤਕਰੀਰ ਕੀਤੀ। ਬਹੁਤ ਹੀ ਜਾਹੋ ਜਲਾਲ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੋਲਦੇ ਐ, ਹੁਣ ਮੈਨੂੰ ਜਵਾਨੀਆਂ ਚਾਹੀਦੀਆਂ, ਹੁਣ ਮੈਨੂੰ ਚੰਗੇ ਸ਼ਸਤਰ ਚਾਹੀਦੇ ਐ, ਹੁਣ ਮੈਨੂੰ ਚੰਗੇ ਘੋੜੇ ਚਾਹੀਦੇ ਐ, ਹੁਣ ਇਸ ਹਕੂਮਤ ਨਾਲ ਟੱਕਰ ਲਈ ਜਾਏਗੀ। ਭਾਵੇਂ ਕਿ ਉਸ ਵੇਲੇ ਮਸੰਦ ਜਿਹੜੇ ਸਨ ਉਹ ਡਰਦੇ ਪਏ ਸੀ ਕਿ ਸਰਕਾਰ ਨਾਲ, ਹਕੂਮਤ ਨਾਲ ਟੱਕਰ ਕਿਵੇਂ ਲਈ ਜਾ ਸਕਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਤੁਹਾਡੇ ਕਲੇਜੇ ਨੂੰ ਤੱਤੀ ਤਵੀ ਦੇ ਉੱਪਰ ਭੁੰਨਿਆ ਗਿਆ ਏ, ਜੇ ਹੁਣ ਵੀ ਤੁਸੀਂ ਨਾ ਜਾਗੇ ਤੇ ਫਿਰ ਤੁਸੀਂ ਕਦੋਂ ਜਾਗਣਾ ਹੈ? ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਦਾਂ ਕਰਕੇ ਸਿੱਖਾਂ ਨੂੰ ਸੰਬੋਧਨ ਕਰਕੇ ਕਿਹਾ ਤਾਂ ਉਸ ਵੇਲੇ ਬਵੰਜਾ ਨੌਜਵਾਨ ਜਿਹੜੇ ਸਨ ਉਹ ਛਾਲਾਂ ਮਾਰ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਆ ਗਏ, ਮਹਾਰਾਜ ਅਸੀਂ ਤਿਆਰ ਹਾਂ। ਤਾਂ ਉਸ ਤੋਂ ਬਾਅਦ ਫਿਰ ਪੰਜ ਸੌ ਦੇ ਕਰੀਬ ਜਿਹੜਾ ਉਹ ਜਥਾ ਬਣ ਜਾਂਦਾ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਉਹਨਾਂ ਦੇ ਪੰਜ ਜਥੇਦਾਰ ਜਿਹੜੇ ਸੀ ਉਹ ਥਾਪੇ। ਫਿਰ ਅਕਾਲ ਤਖਤ ਸਾਹਿਬ ਦੇ ਸਨਮੁਖ ਕੁਸ਼ਤੀਆਂ ਕਰਾਈਆਂ ਜਾਂਦੀਆਂ, ਘੋੜਸਵਾਰੀ ਕਰਾਈ ਜਾਂਦੀ ਹੈ, ਸਿੱਖ ਸ਼ਿਕਾਰ ਖੇਡਣ ਵਾਸਤੇ ਜਾਂਦੇ ਹੈ, ਲੋਕ ਆਪਣੇ ਮਸਲੇ ਲੈ ਕੇ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਹੈ। ਗੁਰੂ ਹਰਗੋਬਿੰਦ ਸਾਹਿਬ ਉਹਨਾਂ ਮਸਲਿਆਂ ਦਾ ਨਿਪਟਾਰਾ ਕਰਿਆ ਕਰਦੇ ਸੀ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਇਸੇ ਕਰਕੇ ਹਕੂਮਤ ਨੇ ਜਿਹੜਾ ਸੀ ਉਹ ਕੈਦ ਕਰ ਲਿਆ। ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਸਤਿਗੁਰੂ ਕੈਦ ਜਿਹੜਾ ਉਹ ਕੱਟ ਕੇ ਜਦੋਂ ਰਿਹਾ ਹੋ ਕੇ ਵਾਪਸ ਆਉਂਦੇ ਹੈ, ਫਿਰ ਸਤਿਗੁਰੂ ਨੂੰ ਚਾਰ ਜੰਗਾਂ ਕਰਨੀਆਂ ਪੈਂਦੀਆਂ। ਇੱਦਾਂ ਕਰਕੇ ਗੁਰੂ ਹਰਗੋਬਿੰਦ ਸਾਹਿਬ ਨੇ miri piri ਨੂੰ ਜਿਹੜਾ ਦੁਨੀਆ ਦੇ ਵਿੱਚ ਪ੍ਰਗਟ ਕੀਤਾ। ਭਾਵੇਂ miri piri ਗੁਰੂ ਨਾਨਕ ਸਾਹਿਬ ਦੇ ਵੇਲੇ ਆਰੰਭ ਹੋ ਗਈ ਸੀ, ਪਰ ਪੰਜ ਜਾਮਿਆਂ ਤੱਕ ਮੀਰੀ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਸੀ ਔਰ ਛੇਵੇਂ ਜਾਮੇ ਦੇ ਵਿੱਚ ਜਾ ਕੇ ਜਿਹੜਾ ਉਹ ਮੀਰੀ ਸੰਸਾਰ ਦੇ ਸਾਹਮਣੇ ਪ੍ਰਗਟ ਹੁੰਦੀ ਹੈ। ਹਾਲਾਂਕਿ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜੇਕਰ ਤੁਹਾਨੂੰ ਮੂਰਖ ਕੋਈ ਤੰਗ ਕਰਦਾ ਹੋਵੇ ਤੇ ਮਹਾਰਾਜ ਫਿਰ ਕੀ ਕਰਨਾ ਚਾਹੀਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੂਰਖਾਂ ਨਾਲ ਨਾ ਲੁੱਝੀਏ, ਵੀ ਉਹਦੇ ਲਾਗੇ ਜਿਹੜਾ ਉਹ ਨਹੀਂ ਜਾਣਾ ਚਾਹੀਦਾ, ਪਾਸਾ ਵੱਟ ਲੈਣਾ ਚਾਹੀਦਾ। ਮਹਾਰਾਜ ਜੇ ਸਾਡੇ ਚੁੱਪ ਕਰਨ ਕਰਕੇ ਮੂਰਖ ਚੁੱਪ ਨਹੀਂ ਕਰਦਾ ਫਿਰ ਕੀ ਕਰੀਏ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਮੂਰਖ ਗੰਢ ਪਵੈ ਮੂੰਹ ਮਾਰ, ਫਿਰ ਉਹਦੇ ਮੂੰਹ ਦੇ ਉੱਪਰ ਇੱਕ ਚਪੇੜ ਮਾਰ, ਮੂਰਖ ਆਪਣੇ ਆਪ ਚੁੱਪ ਕਰ ਜਾਏਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਦਾਂ ਕਰਕੇ miri piri ਦਾ ਪ੍ਰਗਟਾਵਾ ਜਿਹੜਾ ਉਹ ਕੀਤਾ ਸੀ। ਤਾਂ ਸੰਸਾਰ ਦੇ ਵਿੱਚ ਕੀ ਹੈ? ਅਕਾਲ ਪੁਰਖ ਵਾਹਿਗੁਰੂ miri piri ਦਾ ਧਾਰਨੀ ਹੈ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦਾ ਸੁਭਾਅ ਹੈ ਜਿਹੜਾ ਦੁਸ਼ਟ ਹੈ, ਜਿਹੜਾ ਪਾਪ ਕਰਦਾ ਹੈ, ਜਿਹੜਾ ਜ਼ੁਲਮ ਕਰਦਾ ਹੈ, ਰੱਬ ਉਹਨੂੰ ਸਜ਼ਾ ਦਿੰਦਾ ਹੈ। ਆਦਿ ਕਾਲ ਤੋਂ ਲੈ ਕੇ ਆਪਾਂ ਵੇਖਦੇ ਹਾਂ ਅਵਤਾਰੀ ਪੁਰਸ਼ਾਂ ਨੇ ਇਦਾਂ ਕੀਤਾ, ਭਾਵੇਂ ਪ੍ਰਹਿਲਾਦ ਦੇ ਉੱਪਰ ਜ਼ੁਲਮ ਕਰਨ ਵਾਲੇ ਹਰਨਾਕਸ਼ ਨੂੰ ਜਿਹੜਾ ਮਾਰਿਆ ਗਿਆ ਹੋਵੇ, ਭਾਵੇਂ ਰਾਵਣ ਨੂੰ, ਭਾਵੇਂ ਕੰਸ ਨੂੰ ਜਿਹੜਾ ਮਾਰਿਆ ਗਿਆ ਹੋਵੇ, ਭਾਵ ਸਜ਼ਾ ਜਿਹੜੀ ਉਹ ਦਿੱਤੀ ਜਾਂਦੀ ਰਹੀ ਹੈ। ਤਾਂ ਪ੍ਰਮਾਤਮਾ ਨੇ ਕੁਦਰਤ ਦੇ ਵਿੱਚ ਵੀ ਐਸਾ ਹੀ ਨਿਜ਼ਮ ਜਿਹੜਾ ਉਹ ਪੈਦਾ ਕੀਤਾ ਹੈ। ਗੁਲਾਬ ਬਹੁਤ ਕੋਮਲ ਹੈ, ਬਹੁਤ ਖੂਬਸੂਰਤ ਹੈ, ਪਰ ਇਦਾਂ ਹੀ ਕੋਈ ਝਰਾਟ ਮਾਰ ਕੇ ਗੁਲਾਬ ਨੂੰ ਨਹੀਂ ਤੋੜ ਸਕਦਾ। ਕਿਉਂ? ਪਰਮਾਤਮਾ ਨੇ ਗੁਲਾਬ ਦੀ ਰੱਖਿਆ ਦੇ ਵਾਸਤੇ ਤਿੱਖੇ ਕੰਡੇ ਲਾਏ ਹੈ। ਜਿਹੜਾ ਝਰਾਟ ਮਾਰੇਗਾ ਉਹਦੇ ਹੱਥ ਨੂੰ ਕੰਡਾ ਜਿਹੜਾ ਉਹ ਚੀਰ ਦੇਵੇਗਾ। ਪਰਮਾਤਮਾ ਨੇ ਵੀ ਗੁਲਾਬ ਦੀ ਰੱਖਿਆ ਵਾਸਤੇ ਕੰਡੇ ਲਾਏ ਹੈ। ਤਾਂ ਇਸੇ ਤਰ੍ਹਾਂ ਦੇ ਨਾਲ ਸਿੱਖ ਵੀ ਕੁਦਰਤ ਦੇ ਨਾਲ ਸੰਬੰਧ ਰੱਖਦਾ ਹੈ, ਪਰਮਾਤਮਾ ਨਾਲ ਸੰਬੰਧ ਰੱਖਦਾ ਹੈ। ਤਾਂ ਅਕਾਲ ਪੁਰਖ ਵਾਹਿਗੁਰੂ ਦੇ ਰੱਬੀ ਹੁਕਮ ਅਨੁਸਾਰ ਸਿੱਖ ਵੀ ਪੀਰੀ ਦੇ ਨਾਲ ਨਾਲ ਮੀਰੀ ਭਾਵ ਤਾਕਤ ਰੱਖਦਾ ਹੈ ਕਿ ਇਦਾਂ ਹੀ ਆਣ ਕੇ ਇਹਦੇ ਉੱਪਰ ਹਮਲਾ ਕਰਕੇ ਕੋਈ ਇਹਨੂੰ ਲੁੱਟ ਨਹੀਂ ਸਕਦਾ, ਇਹਨੂੰ ਮਾਰ ਨਹੀਂ ਸਕਦਾ, ਬਲਕਿ ਸਿੱਖ ਆਪਣੀ ਰੱਖਿਆ ਆਪ ਕਰਦਾ ਹੈ। ਕੁਦਰਤ ਦੇ ਵਿੱਚ ਵੀ ਹਰ ਜੀਵ ਜਿਹੜਾ ਉਹ ਆਪਣੀ ਰੱਖਿਆ ਕਰਨ ਦੀ ਸਮਰੱਥਾ ਰੱਖਦਾ ਹੈ। ਕਿਸੇ ਨੂੰ ਪ੍ਰਮਾਤਮਾ ਨੇ ਜਿਹੜਾ ਉਹ ਸਿੰਗ ਲਾ ਦਿੱਤੇ ਆਪਣੀ ਰੱਖਿਆ ਕਰਨ ਵਾਸਤੇ, ਕਿਸੇ ਨੂੰ ਜਿਹੜਾ ਵਾ ਉਹ ਡੰਗ ਦੇ ਦਿੱਤਾ ਆਪਣੀ ਰੱਖਿਆ ਕਰਨ ਵਾਸਤੇ, ਲੋਕ ਉਹਦੇ ਤੋਂ ਡਰਦੇ ਆ ਨਾ। ਇਸੇ ਤਰ੍ਹਾਂ ਦੇ ਨਾਲ ਸਿੱਖ ਵੀ ਆਪਣੀ ਰੱਖਿਆ ਕਰਦਾ ਹੈ, miri piri ਦਾ ਧਾਰਨੀ ਹੁੰਦਾ ਹੈ। ਹੁਣ ਸ਼ਸਤਰ ਜਿਹੜੇ ਹੈ ਉਹ ਜ਼ਾਲਮ ਦੇ ਕੋਲ ਵੀ ਹੈ, ਤੇ ਜਿਹਦੇ ਜ਼ਾਲਮ ਦੇ ਕੋਲ ਸ਼ਸਤਰ ਹੈ ਉਹ ਲੋਕਾਂ ਤੇ ਜ਼ੁਲਮ ਕਰਦੇ ਹੈ। ਹਥਿਆਰ ਕਿਹਾ ਹੀ ਉਹਨੂੰ ਜਾਂਦਾ ਹੈ ਜਿਹੜਾ ਕਿਸੇ ਦੀ ਹੱਤਿਆ ਕਰਦਾ ਹੋਵੇ। ਤਾਂ ਇੱਕ ਪਾਸੇ ਜ਼ੁਲਮ ਕਰਨ ਵਾਲੇ ਲੋਕਾਂ ਦੇ ਕੋਲ ਸ਼ਸਤਰ ਹੈ, ਦੂਜੇ ਪਾਸੇ ਸਿੱਖਾਂ ਦੇ ਕੋਲ ਸ਼ਸਤਰ ਹੈ। ਸਿੱਖਾਂ ਦੇ ਕੋਲ ਜਿਹੜੇ ਸ਼ਸਤਰ ਹੈ ਉਹ ਜ਼ੁਲਮ ਨੂੰ ਰੋਕਦੇ ਹੈ, ਉਹ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਹੈ ਉਹਨਾਂ ਦਾ ਸੋਧਾ ਲਾਉਂਦੇ ਹੈ, ਉਹਨਾਂ ਨੂੰ ਖਤਮ ਕਰਦੇ ਹੈ। ਹੁਣ ਇੱਕ ਕੈਂਚੀ ਤੇ ਇੱਕ ਕਰਦ ਡਾਕਟਰ ਦੇ ਕੋਲ ਵੀ ਹੈ, ਉਹ ਜਦੋਂ ਕਿਸੇ ਨੂੰ ਕੱਟਦਾ ਹੈ ਤੇ ਉਹ ਕਿਸੇ ਨੂੰ ਜ਼ਿੰਦਗੀ ਦਿੰਦਾ ਹੈ। ਉਹੀ ਕੈਂਚੀ ਉਹੀ ਕਰਦ ਇੱਕ ਡਾਕੂ ਦੇ ਕੋਲ ਵੀ ਹੈ, ਉਹ ਜਿਹੜਾ ਡਾਕੂ ਹੈ ਉਹ ਕਿਸੇ ਦੀ ਜ਼ਿੰਦਗੀ ਨੂੰ ਖੋਹ ਲੈਂਦਾ ਹੈ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿੱਖਾਂ ਨੂੰ ਜਿਹੜਾ ਸੀ ਉਹ ਸ਼ਸਤਰ ਪਕੜਾ ਕੇ ਇਹ ਕਿਹਾ ਵੀ ਤੁਸੀਂ ਜਿਹੜਾ ਹੈ ਉਹ ਦੁਸ਼ਟਾਂ ਦਾ ਨਾਸ਼ ਕਰਨਾ ਹੈ। ਜਦੋਂ ਸਮਰੱਥ ਰਾਮਦਾਸ ਨੇ ਪੁੱਛਿਆ ਸੀ ਗੁਰੂ ਹਰਗੋਬਿੰਦ ਸਾਹਿਬ ਨੂੰ ਵੀ ਸ਼ਸਤਰ ਕਿਉਂ ਧਾਰਨ ਕੀਤੇ ਹੈ, ਤੇ ਮਹਾਰਾਜ ਨੇ ਸਿੱਧਾ ਤੇ ਸਪਸ਼ਟ ਜਵਾਬ ਦਿੱਤਾ ਕਿ ਇਹ ਸ਼ਸਤਰ ਗਰੀਬ ਦੀ ਰੱਖਿਆ, ਜ਼ਰਵਾਣੇ ਦੀ ਪੱਖਿਆ, ਇਹ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਤੇ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਹੈ। ਫਿਰ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਵੀ ਬਾਈ ਸੌ ਘੋੜਸਵਾਰ ਰੱਖੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤੇ ਚੌਦਾਂ ਸਾਲ ਦੀ ਉਮਰ ਵਿੱਚ ਇੰਨੀ ਤੇਗ ਚਲਾਈ, ਉਹਨਾਂ ਨੂੰ ਤੇਗ ਬਹਾਦਰੀ ਦਾ ਖਿਤਾਬ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਮਾਂ ਆਉਣ ਦੇ ਉੱਪਰ ਉਹ ਦੋ ਤਲਵਾਰਾਂ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਨੇ ਧਾਰਨ ਕੀਤੀਆਂ ਸੀ, ਉਹਨਾਂ ਨੂੰ ਇਕੱਠਿਆਂ ਕਰਕੇ ਖੰਡਾ ਬਣਾ ਦਿੱਤਾ। ਉਹ ਖੰਡਾ miri ਤੇ ਪੀਰੀ ਦਾ ਪ੍ਰਤੀਕ ਹੈ। ਜਦੋਂ ਫਿਰ ਅੰਮ੍ਰਿਤ ਤਿਆਰ ਕੀਤਾ ਗਿਆ, ਉਹਦੇ ਵਿੱਚ ਵੀ ਖੰਡਾ ਹੀ ਫੇਰਿਆ ਗਿਆ, ਭਾਵ miri piri ਦਾ ਪ੍ਰਤੀਕ ਹੈ, ਸੰਤ ਸਿਪਾਹੀ ਦਾ ਪ੍ਰਤੀਕ ਹੈ, ਭਗਤੀ ਸ਼ਕਤੀ ਦਾ ਪ੍ਰਤੀਕ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਜਿਹੜਾ ਸੀ ਉਹ ਸੰਤ ਸਿਪਾਹੀ ਬਣਾ ਦਿੱਤਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੱਕੇ ਤੌਰ ਦੇ ਉੱਪਰ ਖਾਲਸੇ ਦੇ ਗਲ ਵਿੱਚ ਤੇਗ ਧਾਰਨ ਕਰਵਾ ਦਿੱਤੀ ਤੇ ਕਿਹਾ ਵੀ ਕਿਰਪਾਨ ਪਾਣ ਧਾਰਿਅੰ ਕੋਟ ਪਾਪ ਟਾਰਿਅੰ, ਕਿਰਪਾਨ ਨੂੰ ਧਾਰਨ ਕਰਨ ਦੇ ਨਾਲ ਕਰੋੜਾਂ ਪਾਪ ਜਿਹੜੇ ਉਹ ਖਤਮ ਹੋ ਜਾਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਕਿਰਪਾਨ ਦਿੱਤੀ, ਪੰਜ ਕਕਾਰਾਂ ਦੇ ਵਿੱਚ ਸ਼ਾਮਲ ਕੀਤੀ। ਅੱਜ ਵੀ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਉਂਦੀ ਹੈ, ਉਦੋਂ ਅਰਦਾਸ ਕੀਤੀ ਜਾਂਦੀ ਹੈ, ਪਰ ਦੇਗ ਪ੍ਰਵਾਨ ਤਾਂ ਹੁੰਦੀ ਹੈ ਜਦੋਂ ਉਹਦੇ ਵਿੱਚ ਤੇਗ ਭੇਟ ਕੀਤੀ ਜਾਵੇ। ਭਾਵ ਇਹ ਦੇਗ ਤੇ ਤੇਗ ਦਾ ਸੁਮੇਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੱਕੇ ਤੌਰ ਦੇ ਉੱਪਰ ਖਾਲਸੇ ਨੂੰ ਤੇਗ ਦਿੱਤੀ, ਸੰਤ ਸਿਪਾਹੀ ਬਣਾਇਆ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਧੰਨ ਜੀਉ ਤਹਿ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁਧ ਵਿਚਾਰੇ। ਜਦੋਂ ਤੁਸੀਂ ਸੰਸਾਰ ਤੇ ਰਹਿਣਾ ਹੈ, ਉਦੋਂ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਹੈ, ਤੇ ਜਦੋਂ ਕੋਈ ਜ਼ਾਲਮ ਚੜ੍ਹ ਕੇ ਆ ਜੇ ਤੇ ਫਿਰ ਤੁਹਾਡੇ ਅੰਦਰ ਯੁੱਧ ਦਾ ਚਾਅ ਹੋਣਾ ਚਾਹੀਦਾ ਹੈ, ਉਸ ਜ਼ਾਲਮ ਨਾਲ ਟੱਕਰ ਵੀ ਲੈਣੀ ਹੈ। ਭਾਈ ਕਾਹਨ ਸਿੰਘ ਨਾਭਾ ਜੀ ਨੇ ਵੀ ਇੱਦਾਂ ਦੇ ਬਚਨ ਕਿਹਾ ਕਿ ਕਮਲ ਜਿਉ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਂਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ, ਪੂਜੇ ਨਾ ਅਕਾਲ ਬਿਨਾਂ ਹੋਰ ਦੇਵੀ ਦੇਵ, ਸੋ ਸਿੱਖ ਦਸ਼ਮੇਸ਼ ਦਾ ਕਹੀਏ ਅਕਾਲੀ ਹੈ। ਵੀ ਜਿਹੜਾ ਸਿੱਖ ਹੈ ਉਹ ਸ਼ਸਤਰਧਾਰੀ ਹੁੰਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਹੈ ਤੇ ਜ਼ਾਲਮਾਂ ਦਾ ਨਾਸ਼ ਵੀ ਕਰਦਾ ਹੈ। ਇਹ miri piri ਸਿੱਖੀ ਦੇ ਵਿੱਚ ਬਹੁਤ ਵਿਲੱਖਣਤਾ ਰੱਖਦੀ ਹੈ। ਇਹ ਕਿਸੇ ਦੇ ਉੱਪਰ ਜ਼ੁਲਮ ਨਹੀਂ ਕਰਦੀ, ਲੇਕਿਨ ਜ਼ੁਲਮ ਨੂੰ ਰੋਕਦੀ ਹੈ। ਇਹ ਕਿਸੇ ਦੇ ਨਾਲ ਧੱਕਾ ਨਹੀਂ ਕਰਦੀ, ਪਰ ਹੁੰਦੇ ਧੱਕੇ ਨੂੰ ਰੋਕਦੀ ਹੈ। miri piri ਦਿਵਸ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜਾ ਉਹ ਮਨਾਇਆ ਜਾ ਰਿਹਾ ਹੈ। miri piri ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੇ ਆਪਾਂ ਵੀ ਸਾਰੇ miri piri ਦੇ ਧਾਰਨੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।